ਜੋ ਕੂਕਰ ਦਰ ਦਰ ਫਿਰੈ, ਦੂਰ ਦੂਰ ਕਹੈ ਸਭ ਕੋਇ। ਕਹਿੰਦੇ ਕਦੇ ਕੁੱਤੇ ਵੱਲ ਨਿਗਾਹ ਮਾਰਿਓ, ਕੁੱਤੇ ਵੱਲ। ਕਹਿੰਦੇ ਜਿਹੜਾ ਗਲੀ ਦਾ ਅਵਾਰਾ ਕੁੱਤਾ ਹੁੰਦਾ ਹੈ ਨਾ, ਉਸ ਨੂੰ ਕੋਈ ਵੀ ਆਪਣੇ ਘਰੇ ਪਾਲਤੂ ਨਹੀਂ ਬਣਾਉਂਦਾ। ਜੇ ਘਰ ਦਾ ਪਾਲਤੂ ਕੁੱਤਾ ਵੀ ਰੂੜੀਆਂ ਤੇ ਜਾਣ, ਹੱਡਾਂ ਰੋੜੀਆਂ ਤੇ ਜਾਣ ਗਿੱਝ ਗਿਆ ਨਾ, ਉਹਨੂੰ ਵੀ ਘਰ ਵਾਲੇ ਬਾਹਰ ਕੱਢ ਦਿੰਦੇ ਨੇ ਕਿ ਹੁਣ ਘਰ ਰਹਿਣ ਜੋਗਾ ਨਹੀਂ ਰਿਹਾ, ਅਵਾਰਾ ਹੋ ਗਿਆ। ਜਿਹੜਾ ਕੁੱਤਾ ਥਾਂ ਥਾਂ ਤੇ ਮੂੰਹ ਮਾਰਦਾ ਹੈ, ਉਹਨੂੰ ਕਦੇ ਅਵਾਰਾ ਨੂੰ ਸਾਧ ਸੰਗਤ ਜੀ ਘਰੇ ਕੋਈ ਪਾਲਤੂ ਨਹੀਂ ਕਰਦਾ। ਠੀਕ ਹੈ, ਜੇ ਘਰੇ ਆ ਗਿਆ, ਕਈ ਦਾਨੀ ਸੱਜਣ ਦਇਆ ਵਾਲੇ ਸਾਧ ਸੰਗਤ ਜੀ ਉਹਨੂੰ ਦੋ ਟੁਕੜੇ ਰੋਟੀ ਦੇ ਪਾ ਦਿੰਦੇ ਨੇ, ਪਰ ਰੋਟੀ ਪਾ ਕੇ ਫਿਰ ਸੋਟੀ ਵੀ ਵਿਖਾ ਦਿੰਦੇ ਨੇ ਬਈ ਜਾ ਹੁਣ ਤੁਰਦਾ ਬਣ। ਸੱਚਾਈ ਹੈ। ਨਿੱਕੇ ਨਿੱਕੇ ਨਿਆਣੇ ਸਾਧ ਸੰਗਤ ਜੀ ਪਿੱਛੇ ਡਾਂਗ ਲੈ ਕੇ ਪੈ ਲੈਂਦੇ ਨੇ, ਪੁੱਛੋ ਕੀ ਹੋ ਗਿਆ? ਕਹਿੰਦੇ ਕੁੱਤਾ ਆ ਗਿਆ ਸੀ। ਇੱਕ ਤੇ ਉਹ ਹੈ ਜਿਹੜਾ ਗਲੀ ਗਲੀ ਫਿਰਦਾ ਹੈ, ਦੋ ਟੁਕੜਿਆਂ ਦੇ ਪਿੱਛੇ ਪੂੰਛ ਹਿਲਾਉਣੀ ਸ਼ੁਰੂ ਕਰ ਦਿੰਦਾ। ਤੇ ਦੂਸਰੇ ਬੰਨੇ ਉਹ ਵੀ ਹੈ ਜਿਹੜਾ ਲੱਖਾਂ ਰੁਪਈਏ ਦਾ ਖਰੀਦ ਕੇ ਲੈ ਕੇ ਆਉਂਦੇ ਨੇ, ਲੱਖ ਲੱਖ, 2-2 ਲੱਖ, 5-5 ਲੱਖ ਦੇ ਸਾਧ ਸੰਗਤ ਜੀ ਘਰਾਂ 'ਚ ਰੱਖੇ ਨੇ, ਏਸੀਆਂ ਵਿੱਚ ਘੁੰਮਦੇ ਨੇ, ਏਸੀਆਂ ਵਿੱਚ ਬਹਿੰਦੇ ਨੇ। ਤੇ ਮਜਾਲ ਹੈ ਕੋਈ ਉਹਨਾਂ ਵੱਲ ਸੋਟੀ ਵੀ ਵਿਖਾ ਜਾਵੇ, ਕੋਈ ਘੂਰੀ ਵੀ ਵਿਖਾ ਜਾਵੇ। ਮੈਂ ਗੋਲੀਆਂ ਚਲਦੀਆਂ ਵੇਖੀਆਂ ਨੇ ਉਹਨਾਂ ਦੇ ਪਿੱਛੇ ਕਿ ਇਹਨੇ ਸਾਡੇ ਕੁੱਤੇ ਨੂੰ ਘੂਰ ਦਿੱਤਾ। ਤੇ ਫਰਕ ਕੀ ਹੈ ਇਹਨਾਂ ਵਿੱਚ? ਫਰਕ ਕੀ ਹੈ? ਇੱਕ ਦੇ ਪਿੱਛੇ ਮਰਨ ਲਈ ਤਿਆਰ ਹੋ ਗਏ ਤੇ ਇੱਕ ਤਰ੍ਹਾਂ ਦੇ ਸਾਧ ਸੰਗਤ ਜੀ ਗਲੀਆਂ 'ਚ 50-50 ਫਿਰਦੇ ਨੇ, ਹੈ ਤੇ ਦੋਨੇ ਹੀ ਕੁੱਤੇ। ਫਰਕ ਹੈ। ਫਰਕ ਕੀ ਹੈ? ਇੱਕ ਦੋ ਟੁਕੜਿਆਂ ਦੇ ਪਿੱਛੇ ਥਾਂ ਥਾਂ ਤੇ ਸਾਧ ਸੰਗਤ ਜੀ ਮੂੰਹ ਮਾਰਦਾ ਹੈ, ਪੂੰਛ ਹਿਲਾਉਂਦਾ ਫਿਰਦਾ, ਹੱਥ ਜੋੜਦਾ ਫਿਰਦਾ ਹੈ। ਤੇ ਇੱਕ ਉਹ ਹੈ, ਬੁੱਲ੍ਹੇ ਸ਼ਾਹ ਨੇ ਲਿਖ ਦਿੱਤਾ ਨਾ ਕਿ ਰੁੱਖੀ ਸੁੱਕੀ ਖਾਏ ਕੈ ਜਾ ਰੂੜੀ ਤੇ ਸੁੱਤੇ ਤੇਥੋਂ ਉੱਤੇ, ਮਾਲਕ ਦਾ ਦਰ ਕਦੇ ਨਾ ਛੱਡਦੇ ਭਾਵੇਂ ਵੱਜਣ ਜੁੱਤੇ ਤੇਥੋਂ ਉੱਤੇ। ਉੱਠ ਬੁੱਲ੍ਹਿਆ ਉੱਠ ਨਾਮ ਧਿਆ ਲੈ, ਨਹੀਂ ਤਾਂ ਬਾਰੀ ਲੈ ਗਏ ਕੁੱਤੇ ਓਏ ਤੇਥੋਂ ਉੱਤੇ। ਕੀ ਕਹਿੰਦੇ ਨੇ? ਭਾਵ ਕੀ ਹੈ ਕਿ ਜਿਹੜਾ ਬੂਹਿਆਂ ਤੇ ਸਾਧ ਸੰਗਤ ਜੀ ਦੋ ਟੁਕੜਿਆਂ ਦੇ ਪਿੱਛੇ ਧੱਕੇ ਖਾਂਦਾ ਫਿਰਦਾ ਹੈ, ਉਹਨੂੰ ਜੁੱਤੀਆਂ, ਸੋਟੀਆਂ ਤੇ ਰੋੜੇ ਵੱਜਦੇ ਨੇ। ਤੇ ਜਿਹੜਾ ਸਾਧ ਸੰਗਤ ਜੀ ਆਪਣੇ ਮਾਲਕ ਦੇ ਭਾਵੇਂ ਰੁੱਖੀ ਹੈ, ਭਾਵੇਂ ਸੁੱਖੀ ਹੈ, ਜਿਹੋ ਜਿਹੇ ਮਰਜ਼ੀ ਹੈ, ਖਾ ਕੇ ਆਪਣੇ ਮਾਲਕ ਦੇ ਬੂਹੇ ਤੇ ਬਹਿੰਦਾ ਹੈ, ਜਿਸ ਨੇ ਆਪਣੇ ਮਾਲਕ ਦਾ ਪਟਾ ਗਲ ਦੇ ਵਿੱਚ ਪਾ ਲਿਆ ਹੈ, ਮਹਾਰਾਜ ਕਹਿੰਦੇ ਉਹਨੂੰ ਕਦੇ ਉਹਦਾ ਮਾਲਕ ਸਾਧ ਸੰਗਤ ਜੀ ਕਿਸੇ ਨੂੰ ਘੂਰੀ ਨਹੀਂ ਵੱਟਣ ਦਿੰਦਾ। ਤੇ ਗਰੀਬ ਨਵਾਜ਼ ਕਹਿੰਦੇ ਨੇ, ਗੁਰ ਕੋ ਛੋਡ ਅਵਰ ਸਿਉ ਮੰਗੈ। ਉਹ ਜਿਹੜਾ ਆਪਣੇ ਰੱਬ ਨੂੰ ਸਾਧ ਸੰਗਤ ਜੀ ਛੱਡ ਕੇ ਕਿਸੇ ਹੋਰ ਥਾਂ ਤੇ ਮੰਗਦਾ ਹੋਵੇ, ਉਹ ਕਦੇ ਸਾਧ ਸੰਗਤ ਜੀ ਪਾਤਸ਼ਾਹ ਦੀ ਨਿਗਾਹ ਵਿੱਚ ਚੰਗਾ ਨਹੀਂ ਸਾਧ ਸੰਗਤ ਜੀ ਗਿਣਿਆ ਜਾਏਗਾ।